ਵੱਡੀ ਖਬਰ ਹੁਸ਼ਿਆਰਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ vijilence ਬਿਊਰੋ ਦੀ ਟੀਮ ਵੱਲੋਂ ਇੱਕ patwari ਨੂੰ 15000 ਰੁਪਏ ਦੀ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ ਕੀਤਾ ਗਿਆ ਹੈ। ਕਾਬੂ ਕੀਤੇ ਗਏ patwari ਦੀ ਪਹਿਚਾਣ ਰਮੇਸ਼ ਕੁਮਾਰ ਵਜੋਂ ਹੋਈ ਹੈ, ਜਿਸ ਦਾ ਕਿ ਮਾਲ ਹਲਕਾ ਪੰਡੋਰੀ ਬੀਬੀ ਹੈ। ਮੀਡੀਆ ਨੂੰ ਜਾਣਕਾਰੀ ਦਿੰਦਿਆਂ vijilence ਬਿਊਰੋ ਦੇ ਬੁਲਾਰੇ ਨੇ ਦੱਸਿਆ ਕਿ ਸ਼ਿਕਾਇਤਕਰਤਾ ਜਸਵਿੰਦਰ ਕੌਰ ਪਤਨੀ ਸੰਤੋਖ ਰਾਮ ਵਾਸੀ ਪਿੰਡ ਤਨੂਲੀ ਦੀ ਸ਼ਿਕਾਇਤ ਤੇ ਉਕਤ patwari ਤੇ ਇਹ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ। ਬੁਲਾਰੇ ਨੇ ਦੱਸਿਆ ਕਿ ਸ਼ਿਕਾਇਤਕਰਤਾ ਜਸਵਿੰਦਰ ਕੌਰ ਦੇ ਪਤੀ ਸੰਤੋਖ ਰਾਮ ਨੇ 6 ਮਰਲੇ ਜ਼ਮੀਨ ਪਿੰਡ ਤਨੂਲੀ ਚੋਂ ਤਬਦੀਲ ਕਰਵਾਈ ਸੀ, ਜਿਸ ਦਾ ਇੰਤਕਾਲ ਕਰਵਾਉਣ ਲਈ patwari ਰਮੇਸ਼ ਕੁਮਾਰ ਵੱਲੋਂ 25,000 ਰੁਪਏ ਦੀ ਮੰਗ ਕੀਤੀ ਜਾ ਰਹੀ ਸੀ ਤੇ ਉਕਤ ਸ਼ਿਕਾਇਤਕਰਤਾ ਵੱਲੋਂ 15,000 ਰੁਪਏ ਉਸ ਨੂੰ ਦੇ ਵੀ ਦਿੱਤੇ ਗਏ ਸਨ, ਪਰੰਤੂ ਬਾਵਜੂਦ ਇਸ ਦੇ patwari ਰਮੇਸ਼ ਕੁਮਾਰ ਵੱਲੋਂ ਇੰਤਕਾਲ ਨਹੀਂ ਕੀਤਾ ਗਿਆ ਤੇ ਲਗਾਤਾਰ ਬਾਕੀ ਰਹਿੰਦੇ 10,000 ਰੁਪਏ ਦੀ ਮੰਗ ਕੀਤੀ ਜਾ ਰਹੀ ਸੀ, ਜਿਸ ਤੋਂ ਬਾਅਦ ਸ਼ਿਕਾਇਤਕਰਤਾ ਨੇ ਲੋਕ ਅਦਾਲਤ tehsil complex ਵਿੱਚ ਪੇਸ਼ ਹੋ ਕੇ ਇੰਤਕਾਲ ਕਰਵਾ ਲਿਆ ਸੀ, ਪਰੰਤੂ patwari ਰਮੇਸ਼ ਕੁਮਾਰ ਵੱਲੋਂ ਬਾਕੀ ਰਹਿੰਦੇ ਪੈਸਿਆਂ ਦੀ ਲਗਾਤਾਰ ਮੰਗ ਕੀਤੀ ਜਾ ਰਹੀ ਸੀ ਤੇ ਇਸ ਦੌਰਾਨ ਸ਼ਿਕਾਇਤਕਰਤਾ ਦੇ ਰਿਸ਼ਤੇਦਾਰ ਆਸ਼ਾ ਰਾਣੀ, ਜੋ ਕਿ ਜਲੰਧਰ ਦੀ ਰਹਿਣ ਵਾਲੀ ਹੈ, ਉਸ ਵੱਲੋਂ ਸਰਵਾਈਵਿੰਗ ਸਰਟੀਫਿਕੇਟ ਲੈਣ ਲਈ dc hoshiarpur ਕੋਲ ਅਪਲਾਈ ਕੀਤਾ ਸੀ, ਜਿਸ ਦੀ ਇਨਕੁਆਰੀ ਵੀ patwari ਰਮੇਸ਼ ਕੁਮਾਰ ਕੋਲ ਆ ਗਈ ਤੇ ਉਸ ਵੱਲੋਂ ਇਨਕੁਆਰੀ ਰੋਕ ਲਈ ਗਈ ਤੇ ਸ਼ਿਕਾਇਤਕਰਤਾ ਨੂੰ ਮੈਸੇਜ ਕੀਤਾ ਕਿ 15,000 ਰੁਪਏ ਹੋਰ ਦੇ ਦਿਓ ਤਾਂ ਫਿਰ ਇਨਕੁਆਰੀ ਹੋ ਜਾਵੇਗੀ, ਜਿਸ ਤੋਂ ਬਾਅਦ ਜਸਵਿੰਦਰ ਕੌਰ ਵੱਲੋਂ ਇਸ ਦੀ ਸ਼ਿਕਾਇਤ vijilence ਕੋਲ ਕੀਤੀ ਗਈ, ਜਿਨ੍ਹਾਂ ਵੱਲੋਂ ਟਰੈਪ ਲਗਾ ਕੇ ਅੱਜ ਉਕਤ patwari ਰਮੇਸ਼ ਕੁਮਾਰ ਨੂੰ 15,000 ਰੁਪਏ ਦੀ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ ਕਰ ਲਿਆ, ਜਿਸ ਨੂੰ ਕਿ vijilence ਵੱਲੋਂ ਕੱਲ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਵੇਗਾ। HoshiarpurNews ਦੇ ਨਾਲ chetan kashyap ਦੀ report.
We at GNA University see potential in everyone and everything around us. We drive innovation and entrepreneurship. We groom competent global citizens to affect positive change around them.